ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ ਦੀ ਦਾਣਾ ਮੰਡੀ 'ਚ ਖੜੇ ਆ। ਤੁਹਾਨੂੰ ਦਿਖਾ ਦਿੰਨੇ ਆ ਵੀ ਢੇਰ ਲੱਗੇ ਪਏ ਆ ਅੰਬਾਰ ਕਣਕ ਦੇ ਸਾਰੇ ਚਾਰ ਚੁਫੇਰੇ, ਤੇ ਕਣਕ ਦੀ ਜਿਹੜੀ ਬੋਲੀ ਬਹੁਤ ਹੌਲੀ ਹੌਲੀ ਜਿਹੜੀ ਸਰਕਾਰ ਜਿਹੜੀ ਹੋਈ ਨਹੀਂ।
ਹੋਈ ਨਹੀਂ ਹਾਲੇ ਤੱਕ।
ਕੈ ਦਿਨ ਹੋ ਗਏ ਅੱਜ? ਅੱਜ 8-9 ਦਿਨ ਹੋ ਗਏ, ਬੋਲੀ ਹਲੇ ਹੋਈ ਨਹੀਂ। ਤਾਂ ਇਹਦੇ ਲਈ ਸਰਕਾਰ ਦੀ ਤੁਸੀਂ ਚਾਲ ਦੇਖੋ, ਨੀਤੀ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹਦੇ ਪਿੱਛੇ ਕਿਹੜੀ ਨੀਤੀ ਕੰਮ ਕਰ ਰਹੀ ਆ। ਲਗਾਤਾਰ ਖਬਰਾਂ ਲੱਗ ਰਹੀਆਂ ਨੇ ਅਖਬਾਰਾਂ ਦੇ ਵਿੱਚ ਕਿ ਕਿਤੇ 20 ਰੁਪਏ ਕੁਆਂਟਲ ਦੇ ਹਿਸਾਬ ਦੇ ਨਾਲ ਕਣਕ ਜਿਹੜੀ ਉਹ ਪ੍ਰਾਈਵੇਟ ਜਿਹੜੀਆਂ ਕੰਪਨੀਆਂ ਨੇ, ਏਜੰਸੀਆਂ ਨੇ, ਜਿਹੜੀਆਂ ਪ੍ਰਾਈਵੇਟ ਪਲੇਅਰ ਨੇ, ਬੰਦੇ ਨੇ, ਉਹ ਆ ਕੇ ਸਿੱਧੇ ਕਣਕਾਂ ਨੂੰ ਖਰੀਦ ਕਰ ਰਹੇ ਨੇ। ਕਦੇ 20 ਰੁਪਏ, ਕਦੇ 5 ਰੁਪਏ ਕੁਆਂਟਲ ਮਗਰ, ਬਹੁਤੇ ਥਾਵਾਂ ਦੇ ਉੱਤੇ 75 ਰੁਪਏ ਕੁਆਂਟਲ ਮਗਰ ਕਣਕ ਵੱਧ ਭਾਅ ਦੇ ਉੱਤੇ ਚੱਕੀ ਗਈ ਆ। ਹੁਣ ਇਹ ਗੱਲ ਸਮਝਣ ਦੀ ਲੋੜ ਆ। ਅਸੀਂ ਖਾਸ ਤੌਰ ਤੇ ਅਪੀਲ ਕਰਦੇ ਆ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਉਹੀ ਖੇਡ ਹੈ ਜਿਹਦੇ ਖਿਲਾਫ ਆਪਾਂ ਦਿੱਲੀ ਮੋਰਚਾ ਲਾ ਕੇ ਰੱਖਿਆ 13 ਮਹੀਨੇ, ਤੇ ਅੱਜ ਵੀ ਆਪਾਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਬੈਠੇ ਆ। ਇਹੀ ਮੰਡੀਆਂ ਬਚਾਉਣ ਦੀ ਖਾਤਰ ਅਸੀਂ ਉੱਥੇ ਲੜੇ ਆ 13 ਮਹੀਨੇ ਬਹਿ ਕੇ, 700 ਬੰਦਾ ਆਪਾਂ ਮਰਵਾਇਆ ਉੱਥੇ। ਤੇ ਉਹ ਸੰਘਰਸ਼ ਤੋਂ ਬਾਅਦ ਜਿਹੜੇ ਕਾਲੇ ਕਾਨੂੰਨ ਇਹੀ, ਉਹਨਾਂ ਦੇ ਵਿੱਚੋਂ ਇੱਕ ਕਾਨੂੰਨ ਇਹੀ ਸੀਗਾ ਵੀ ਹੌਲੀ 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 ਮੰਡੀਆਂ ਖਤਮ ਕਰੋ, ਸਰਕਾਰੀ ਖਰੀਦ ਬੰਦ ਹੋ ਜਾਏ ਤੇ ਪ੍ਰਾਈਵੇਟ ਜਿਹੜੇ ਪਲੇਅਰ ਨੇ, ਪ੍ਰਾਈਵੇਟ ਜਿਹੜੇ ਅਦਾਰੇ ਨੇ, ਕੰਪਨੀਆਂ ਨੇ, ਉਹ ਆ ਕੇ ਕਣਕਾਂ ਖਰੀਦਣੀਆਂ ਸ਼ੁਰੂ ਕਰਨਗੀਆਂ। ਹੁਣ ਉਹਨਾਂ ਨੇ ਟੇਢੇ ਢੰਗ ਨਾਲ ਆ ਗਏ, ਉਹ ਸਿੱਧੇ ਐ ਲੋਟ ਆ ਗਏ ਵੀ ਤੁਹਾਨੂੰ 75 ਰੁਪਏ, 60 ਰੁਪਏ, 50 ਰੁਪਏ ਵੱਧ ਦਿੰਦੇ ਆ ਕੁਆਂਟਲ ਮਗਰ। ਕਿਸਾਨ ਭਰਾਵੋ, ਲਾਲਚ ਮਗਰ ਨਾ ਜਾਓ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਕਿ ਜਿੰਨੀ ਵੀ ਕਣਕ ਲਿਆਉਣੀ ਆ, ਇੱਕ ਤਾਂ ਘਰਾਂ ਦੇ ਵਿੱਚੋਂ ਸਿੱਧੀ ਨਾ ਚੁਕਾਓ, ਕਣਕ ਮੰਡੀਆਂ 'ਚ ਲੈ ਕੇ ਆਓ। ਮਾਰਕੀਟ ਕਮੇਟੀ ਦੇ ਰਿਕਾਰਡ 'ਚ ਆਉਣੀ ਚਾਹੀਦੀ ਆ। ਮਾਰਕੀਟ ਕਮੇਟੀ ਜਿਹੜੀ ਫੀਸ ਬਣਦੀ ਆ, ਉਹ ਲੱਗਣੀ ਚਾਹੀਦੀ ਆ। ਨਹੀਂ ਇਹ ਤੁਹਾਡੇ ਨਾਲ ਗੱਲ ਉਹ ਹੋਣੀ ਹੈ ਹਿਮਾਚਲ ਦੇ ਵਿੱਚ। ਹਿਮਾਚਲ ਦਾ ਕਿਸਾਨ ਪਤਾ ਕਿਵੇਂ ਮਰਿਆ? ਹਿਮਾਚਲ ਦੇ ਵਿੱਚ ਸਭ ਤੋਂ ਪਹਿਲਾਂ ਅਡਾਨੀ ਐਈਂ ਗਿਆ ਸੀਗਾ। ਜਾ ਕੇ ਉੱਥੇ ਅਡਾਨੀ ਨੇ ਕਿਲੋ ਦੇ ਮਗਰ ਸੇਬਾਂ ਦਾ ਰੇਟ ਸੀ ਜਿਹੜਾ 10-12 ਰੁਪਏ ਚੱਕਤਾ ਸੀਗਾ। ਲੋਕਾਂ ਨੂੰ ਲੱਗਿਆ ਵੀ ਇੱਧਰ ਸਾਡਾ 20 ਰੁਪਏ ਕਿਲੋ ਸੇਬ ਵਿਕਦਾ ਹੈ, ਇੱਧਰ ਸਾਡਾ 30 ਰੁਪਏ, 32 ਰੁਪਏ, 35 ਰੁਪਏ ਵਿਕਣ ਲੱਗ ਗਿਆ। ਉੱਥੋਂ ਦੇ ਕਿਸਾਨਾਂ ਨੇ ਸਰਕਾਰੀ ਖਰੀਦ ਬੰਦ ਕਰਤੀ, ਸਰਕਾਰੀ ਖਰੀਦਣਾ, ਆਪਣਾ ਖਰੀਦ ਦੇ ਉੱਤੇ ਆਪਣਾ ਸੇਬ ਵੇਚਣਾ ਬੰਦ ਕਰਤਾ, ਪ੍ਰਾਈਵੇਟ ਏਜੰਸੀਆਂ ਨੂੰ ਵੇਚਣਾ ਸ਼ੁਰੂ ਕਰਤਾ। ਜਦੋਂ ਹੌਲੀ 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 ਇਹ ਕਾਰਪੋਰੇਟਾਂ ਨੂੰ, ਅਡਾਨੀ ਵਰਗਿਆਂ ਨੂੰ ਪਤਾ ਲੱਗਿਆ ਵੀ ਬਿਲਕੁਲ ਸਰਕਾਰੀ ਖਰੀਦ ਬੰਦ ਹੋ ਚੁੱਕੀ ਹੈ, ਸਰਕਾਰੀ ਮੰਡੀਆਂ ਬੰਦ ਹੋ ਚੁੱਕੀਆਂ ਨੇ, ਜਿੰਨੀਆਂ ਵੀ ਮਾਰਕੀਟ ਕਮੇਟੀਆਂ ਬੰਦ ਹੋ ਚੁੱਕੀਆਂ ਨੇ, ਉਸ ਤੋਂ ਬਾਅਦ ਉਸੇ ਅਡਾਨੀ ਨੇ ਉਸੇ ਸੇਬ ਦਾ ਰੇਟ, ਜਿਹੜੇ ਰੇਟ ਤੇ ਉਹ 20 ਰੁਪਈਆਂ ਤੇ ਵੇਚਦੇ ਸੀ, ਉੱਥੋਂ ਵੀ ਘਟਾ ਕੇ 15 ਰੁਪਏ, 12 ਰੁਪਏ ਲੈ ਆਇਆ ਸੀ। ਤਾਂ ਉਸ ਵੇਲੇ ਉਹ ਫਸਿਆ ਹੋਇਆ ਉੱਥੋਂ ਦਾ ਕਿਸਾਨ ਮਜਬੂਰ ਹੋਇਆ, ਤਹਾਂ ਤਹਾਂ ਝਾਕਦਾ ਸੀ, ਮੈਂ ਹੁਣ ਜਾਵਾਂ ਤੇ ਜਾਵਾਂ ਕਿੱਧਰ ਨੂੰ, ਕਿਉਂਕਿ ਸਰਕਾਰੀ ਖਰੀਦ ਬੰਦ ਹੋ ਚੁੱਕੀ ਸੀਗੀ। ਉਹਨੂੰ ਫਸਾ ਲਿਆ ਇੱਕ ਵਾਰੀ ਜਾਲ ਦੇ ਵਿੱਚ ਵੱਧ, ਜਿਵੇਂ ਆਪਾਂ ਚੋਗਾ ਪਾ ਦਿੰਦੇ ਆ, ਲਾਲਚ ਦੇ ਦਿੰਦੇ ਆ। ਇਹ ਵੀ ਸਕੀਮ ਉਹੀ ਆ। ਮੇਰਾ ਵੀਰ ਖਿਆਲ ਕਰਿਓ, ਧਿਆਨ ਦਿਓ ਜਿੰਨੇ ਵੀ ਕਿਸਾਨ ਭਰਾ, ਵੀ ਸੋਨੂੰ ਇੱਕ ਵਾਰੀ ਵੱਧ ਲਾਲਚ ਦੇ ਕੇ, ਕੋਈ 50 ਰੁਪਏ ਵੱਧ ਕੁਆਂਟਲ ਮਗਰ, ਕੋਈ 60 ਰੁਪਏ, ਕੋਈ 70 ਰੁਪਏ, ਤੁਹਾਨੂੰ ਇੱਕ ਵਾਰੀ ਜਿਹੜੀ ਤੁਹਾਡੀ ਸਰਕਾਰੀ ਖਰੀਦ ਹੈ ਬੰਦ ਕਰਾਉਣਗੇ, ਸਰਕਾਰੀ ਮੰਡੀਆਂ ਬੰਦ ਕਰਾਉਣਗੇ, ਤੁਹਾਨੂੰ ਵੱਧ ਲਾਲਚ ਦੇ ਕੇ ਚਾਰਟ ਤੇ ਲਾ ਕੇ ਉਧਰ ਲਿਜਾਣਗੇ। ਜਦੋਂ ਤੁਸੀਂ ਨਿਰਭਰ ਹੋ ਗਏ ਪ੍ਰਾਈਵੇਟ ਖਿਡਾਰੀਆਂ ਦੇ ਉੱਤੇ, ਪ੍ਰਾਈਵੇਟ ਏਜੰਸੀਆਂ ਦੇ ਉੱਤੇ, ਤਾਂ ਤੁਹਾਨੂੰ ਇਧਰੋਂ ਸਰਕਾਰੀ ਮੰਡੀਆਂ ਸਰਕਾਰਾਂ ਨੇ ਬੰਦ। ਜਦੋਂ ਸੌਖੀ ਗੱਲ ਹੈ, ਜੇ ਦਾਣਾ ਮੰਡੀ ਦੇ ਵਿੱਚ ਕਣਕ ਹੀ ਨਾ ਆਈ ਤਾਂ ਸਰਕਾਰ ਨੇ ਖੜੌਂਜੇ ਚਿਣ ਕੇ ਕੀ ਕਰਨੇ ਆ? ਦਾਣਾ ਮੰਡੀਆਂ ਪੱਕੀਆਂ ਕਰਕੇ ਕੀ ਕਰਨੀਆਂ? ਸਰਕਾਰ ਨੇ ਕਹਿਣਾ ਮੁਲਕ ਕੋਈ ਚੀਜ਼ ਨਹੀਂ ਵਿਕਣ ਆ ਰਹੀ। ਤਾਂ ਇਸ ਕਰਕੇ ਸਰਕਾਰ ਨੇ ਦਾਣਾ ਸਾਰੀਆਂ ਮੰਡੀਆਂ ਖਤਮ ਕਰਕੇ, ਮਾਰਕੀਟ ਕਮੇਟੀਆਂ ਭੰਗ ਕਰਕੇ, ਜੇ ਪਿੱਛੇ ਰੌਲਾ ਪਿਆ ਹੁਣ 26 ਮਾਰਕੀਟ ਕਮੇਟੀਆਂ ਤੇ ਘੱਟੋ ਘੱਟ 500 ਮੰਡੀ ਆ ਸਰਕਾਰ ਨੇ ਸੋਚ ਲਿਆ ਸੀਗਾ, ਪਰ ਰੌਲਾ ਪੈ ਗਿਆ, ਇਹ ਪਿੱਛੇ ਹਟ ਗਏ। ਨੋਟੀਫਿਕੇਸ਼ਨ ਇੱਕ ਵਾਰੀ ਜਾਰੀ ਹੋ ਗਿਆ ਸੀਗਾ, ਇੱਕ ਵਾਰੀ ਭਗਵੰਤ ਫਿਰ ਪਿੱਛੇ ਹਟ ਗਿਆ। ਹੁਣ ਇਹ ਸਰਕਾਰ ਇਹਨਾਂ ਏਜੰਸੀਆਂ ਦੇ ਨਾਲ, ਇਹਨਾਂ ਕਾਰਪੋਰੇਟਾਂ ਨਾਲ ਰਲੀ ਹੋਈ ਹੈ। ਇਹਨੇ ਕਹਤਾ ਵੀ ਲੋਕ ਲਾਲਚ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਇਹ ਲਾਲਚ ਬੁਰੀ ਬਲਾ ਹੁੰਦੀ ਹੈ, ਲਾਲਚ ਮਾੜਾ ਬਾਈ। ਉਹ ਗੱਲ ਹੈ, ਬਾਹਲਾ ਖਾਂਦੀ ਥੋੜ੍ਹਿਓਂ ਵੀ ਜਾਂਦੀ। ਸਾਡੇ ਹਾਲਾਤ ਇਹ ਨਾ ਕਿਤੇ ਹੋ ਜਾਣ ਵੀ ਅੱਜ ਸਾਨੂੰ ਲੱਗਦਾ ਵੀ 50 ਰੁਪਏ ਵੱਧ ਦੇ ਰਹੇ ਆ, 20 ਰੁਪਏ, 70 ਰੁਪਏ ਵੱਧ ਦੇ ਰਹੇ ਆ ਤੇ ਬੰਦ ਹੀ ਹੋ ਜਾਏ ਕੰਮ। ਸੋ ਬੇਨਤੀ ਹੈ ਕਿ ਤਾਂ ਸਿੱਧੇ ਰੂਪ ਦੇ ਵਿੱਚ ਘਰਾਂ ਦੇ ਵਿੱਚੋਂ ਬਾਈ ਜਿਹੜੀ ਕਣਕ ਨਾ ਚੁਕਾਓ ਕਿਸੇ ਵੀ ਪ੍ਰਾਈਵੇਟ ਕੰਪਨੀ ਨੂੰ, ਦਾਣਾ ਮੰਡੀ ਦੇ ਵਿੱਚ ਕਣਕ ਲੈ ਕੇ ਆਓ। ਜਿਵੇਂ ਡਗਰੂ ਪਿੰਡ ਪਤਾ ਲੱਗਿਆ, ਜਿੱਥੇ ਸੈਲੋ ਅਡਾਨੀ ਦਾ, ਮੋਗੇ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਵੱਡੇ ਪੱਧਰ ਦੇ ਉੱਤੇ ਸਿੱਧੇ ਰੂਪ ਦੇ ਵਿੱਚ ਸਿੱਧੀ ਕੋਈ ਕਣਕ ਲੋਕ ਉੱਥੇ ਟਰਾਲੀਆਂ ਭਰ ਕੇ ਮੰਡੀਆਂ 'ਚ ਲਾਹ ਰਹੇ ਆ। ਸੋ ਤੁਹਾਨੂੰ ਅਪੀਲ ਆ, ਇਹ ਬਹੁਤ ਨੁਕਸਾਨਦੇਹ ਆ। ਆਪਾਂ ਇਹੀ ਜਿਹੜੀਆਂ ਚੀਜ਼ਾਂ ਦੇ ਖਾਤਰ ਆਪਾਂ ਅੱਜ ਹੀ ਬੈਠੇ ਬਾਰਡਰਾਂ ਤੇ ਲੜ ਰਹੇ ਆ, ਪਹਿਲਾਂ ਵੀ ਲੜੇ ਆ, ਜੇ ਉਹੀ ਕੰਮ ਸ਼ੁਰੂ ਹੋ ਗਿਆ ਤਾਂ ਅਪੀਲ ਆ ਭਰਾਵੋ, ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੀਦੀ ਹੈ ਇਕੱਠੇ ਹੋ ਕੇ ਸਾਰੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਵੀ ਜਿਹੜੇ ਤੁਸੀਂ ਕਣਕ, ਹੁਣ ਆਹ ਦੇਖੋ ਹੈਰਾਨੀ ਦੀ ਗੱਲ ਹੈ, ਪਹਿਲੀ ਵਾਰੀ ਹੋ ਰਿਹਾ ਕਣਕ ਨਹੀਂ, ਕਣਕ ਜਦੋਂ ਵੀ ਦਾਣਾ ਮੰਡੀ ਚ ਆਉਂਦੀ ਸੀਗੀ, ਨਾਲ ਦੀ ਨਾਲ ਕਣਕ ਬੋਲੀ ਲਾ ਕੇ ਤੇ ਬੋਰੀਆਂ ਭਰ ਜਾਂਦੀਆਂ ਸੀਗੀਆਂ, ਤੁਲ ਜਾਂਦੀ ਸੀ। ਹੁਣ ਇਹ ਕਹਿੰਦੇ ਜੀ 12 ਮੋਇਸਚਰ ਆ ਗਿਆ ਜੀ, 15 ਆ ਗਿਆ ਜੀ, 12 ਦੇ ਚੱਕਦੇ ਆ ਜੀ, 13 ਆ ਗਿਆ। ਕਣਕ ਇੰਨੀ ਗਿੱਲੀ ਹੁੰਦੀ ਕੋਈ ਨਹੀਂ। ਇਹ ਜਾਣ ਕੇ ਡਰਾਮਾ ਹੈ ਵੀ ਲੋਕਾਂ ਨੂੰ ਖੱਜਲ ਕਰੋ, ਇੱਥੇ ਹੌਲੀ ਹੌਲੀ ਜਿਹੜੀ ਖਰੀਦ ਸ਼ੁਰੂ ਕਰੋ, ਬੋਲੀਆਂ ਨਾ ਲਾਓ। ਅੱਕੇ ਹੋਏ ਮਜਬੂਰ ਲੋਕ ਸਿੱਧੇ ਰੂਪ ਦੇ ਵਿੱਚ ਉਹਨਾਂ ਅਡਾਨੀਆਂ, ਅੰਬਾਨੀਆਂ, ਉਹਨਾਂ ਘਰਾਣਿਆਂ ਨੂੰ, ਕਾਰਪੋਰੇਟਾਂ ਨੂੰ ਕਣਕ ਆਪਣੀ ਵੇਚਣੀ ਸ਼ੁਰੂ ਕਰ ਦੇਣ। ਸਾਰਾ ਕੁਝ ਹੀ ਆ, ਜੀਓ ਦੇ ਸਿੰਮ ਤੇ ਲਾਏ ਲੋਕਾਂ ਨੂੰ, ਕਿੰਨੇ ਹੋਰ ਇਹੋ ਜਿਹੇ ਆਈਂ ਆਈਂ ਫਸਾਉਂਦੇ ਨੇ ਇਹ। ਉਹ ਜਿਵੇਂ ਮੱਛੀ ਫਸਾਉਂਦੇ ਹੁੰਦੇ ਆ ਨਾ, ਉਹ ਕੋਈ ਨਾ ਕੋਈ ਤਾਂ ਕੁੰਡੀ ਦੇ ਉੱਤੇ ਚੀਜ਼ ਲਾਉਂਦੇ, ਜਾਂ ਗੰਡੋਆ ਲਾਉਂਦੇ ਆ, ਚਾਹੇ ਆਟਾ ਲਾਉਂਦੇ ਆ, ਆਈਂ ਸਾਨੂੰ ਫਸਾ ਰਹੇ ਆ। ਜਿਹੜੇ ਸੰਘ 'ਚ ਫਸ ਗਿਆ, ਕੰਡਾ ਫਿਰ ਉਦੇ ਯਾਦ ਰੱਖੋਗੇ। ਸੋ ਅਪੀਲ ਆ, ਬੇਨਤੀ ਆ ਸਾਰੇ ਕਿਸਾਨ ਭਰਾਵਾਂ ਨੂੰ, ਜਥੇਬੰਦੀਆਂ ਨੂੰ ਵੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੀਦੀ ਆ। ਆਹ ਦੇਖੋ, ਦੱਸੋ ਬਾਬਾ ਕਿੰਨੇ ਦਿਨ ਹੋ ਗਏ?
8-9 ਦਿਨ ਹੋ ਗਏ।
8-9 ਦਿਨ ਹੋ ਗਏ।
ਇਹਦਾ ਕਹਿੰਦੇ ਸੀਗੇ ਦਾਣਾ ਨਹੀਂ ਮੰਡੀ 'ਚ ਅਸੀਂ ਤਾਂ ਡਿੱਗਣ ਦਿੰਦੇ, ਪਹਿਲਾਂ ਨਾਲ ਦੀ ਨਾਲ ਚੱਕ ਲਿਆ ਕਰਾਂਗੇ।
ਆਹ ਦੇਖ ਲਓ ਫਿਰ ਹੁਣ।
8 ਦਿਨ ਹੋ ਗਏ
ਜੀ ਮੰਡੀ।
ਹਾਂ, ਆਹ ਸਾਰੀ ਦਿਖਾ ਦੇ ਇਧਰ, ਪਾ ਦੇਖ ਲਾ। ਆਹ ਚਾਰ ਚੁਫੇਰੇ ਭਰੀ ਪਈ ਆ ਮੰਡੀ ਸਾਰੀ।
ਬਾਰਦਾਨਾ ਨਹੀਂ ਕੱਲ੍ਹ ਆਇਆ ਜੀ।
ਬੋਲੀ ਇੱਕ ਵੀ ਨਹੀਂ ਜੀ।
ਬੋਲੀ ਨਹੀਂ ਨਾ ਲਾਉਂਦੇ।
ਕੱਲ੍ਹ ਨੂੰ ਸਾਈ ਨਹੀਂ ਰਹਿਣਾ ਕਣਕ ਲਾਉਣ
ਕੱਲ੍ਹ ਆਇਆ ਸੀ ਜੀ।
ਇਹ ਸਾਰੇ ਪਿੰਡਾਂ ਦੀ, ਜਿਹੜੀ ਸਾਰੇ ਪਿੰਡਾਂ ਦੀ ਨਾ ਇਹ ਸਮੱਸਿਆ ਵੱਡੀ ਆ। ਹਰੇਕ ਪਿੰਡ 'ਚ, ਕਈ ਪਿੰਡਾਂ 'ਚ ਲੜਾਈਆਂ ਵੀ ਹੋ ਰਹੀਆਂ ਨੇ ਇਹ ਗੱਲ ਪਿੱਛੇ ਬਈ। ਕਈ ਪਿੰਡਾਂ 'ਚ ਲੜਾਈਆਂ ਵੀ ਹੋ ਗਈਆਂ, ਸਾਰੇ ਪਿੰਡ ਅੱਕੇ ਖੜੇ ਆ ਹੁਣ। ਕੋਈ ਬੋਲਦਾ ਨਹੀਂ, ਨਾ ਕੋਈ ਹੋਰ। ਜਿੰਨੇ ਵੀ ਜਥੇਬੰਦੀਆਂ ਵਾਲੇ ਆਪਾਂ ਉਹਨਾਂ ਨੂੰ ਵੀ ਕਹਿੰਦੇ ਵੀ ਸਾਰੇ ਸਾਡਾ ਸਾਥ ਦਿਓ ਆ ਕੇ, ਹਨਾ, ਤਾਂ ਆਪਾਂ ਇਹਦੇ ਖਿਲਾਫ ਵੀ ਸੰਘਰਸ਼ ਵਿੱਢੀਏ, ਨਹੀਂ ਤਾਂ ਫਿਰ ਅੱਕੇ ਲੋਕ ਬਈ ਹੋਰ ਕੀ ਕਰਨਗੇ, ਫਿਰ ਉਧਰ ਹੀ ਵੇਚ ਕੇ ਆਉਣਗੇ।
ਆੜ੍ਹਤੀਏ ਸਾਰੇ।
ਨਹੀਂ, ਅਸਲ ਤਾਂ ਲਿਜਾਣੇ ਆ ਲੋਕ ਉਧਰ, ਰੌਲਾ ਤਾਂ ਉਧਰ ਲਿਜਾਣ ਦਾ ਨਾ, ਮਸਲਾ ਤਾਂ ਲਿਜਾਣ। ਆਪੇ ਲੋਕਾਂ ਨੂੰ ਤੁਸੀਂ ਜਦੋਂ ਪਰੇਸ਼ਾਨ ਕਰੋਗੇ, ਨਾ ਬੋਲੀ ਲੱਗਲਾ, ਛੱਡ ਪਰੇ ਯਾਰ। ਅੱਛਾ ਹੋਰ ਆ, ਜਿਹੜੇ ਤੁਹਾਨੂੰ 70 ਰੁਪਏ, 50 ਰੁਪਏ, 60 ਰੁਪਏ ਜਿੰਨੇ ਵੱਧ ਦੇ ਰਿਹਾ ਕੁਆਂਟਲ ਮਗਰ, ਉਹ ਗਿੱਲੀ ਸੁੱਕੀ ਕੱਖ ਨਹੀਂ ਦੇਖਦੇ।
ਹਾਂ, ਉਹ ਦੇਖਦੇ ਨਹੀਂ।
ਉਹ ਨਾ ਝਾੜ ਝੂੜ ਲਾਉਂਦਾ, ਚੱਕ ਕੇ ਜੋ ਮਰਜ਼ੀ ਭੁੰਡੀਆਂ ਘੰਡੀਆਂ ਜੋ ਮਰਜ਼ੀ ਵਿੱਚ ਹੀ ਆਉਣ ਦਿਓ, ਦੱਬੀ ਜਾਂਦੇ ਆ।
ਕਾਟ ਲਾ ਕੇ ਥੋੜੀ ਕਾਟ ਪਿੱਛੇ ਰੱਖ ਲੈਂਦੇ ਆ।
ਹਾਂ।
50 ਰੁਪਏ।
ਸੋ ਤੁਹਾਨੂੰ ਬੇਨਤੀ ਆ ਕਿ ਆਪਾਂ ਇਹ ਚੱਕਰ 'ਚ ਨਾ ਫਸ ਗਏ। ਸਿੱਧੀ ਕਣਕ ਮੇਰਾ ਵੀਰ ਨਾ ਵੇਚੇ ਕੋਈ ਵੀ ਕਿਸਾਨ, ਦਾਣਾ ਮੰਡੀਆਂ 'ਚ ਲਿਆ ਕੇ ਵੇਚੋ। ਸਰਕਾਰ ਦੀ ਮਜਬੂਰੀ ਬਣਾਓ ਕਿ ਸਰਕਾਰਾਂ ਇਹ ਕਣਕ ਨੂੰ ਚੱਕਣ। ਤੁਹਾਨੂੰ ਜਾਲ 'ਚ ਫਸਾਇਆ ਜਾ ਰਿਹਾ, ਬਾਜੋ।